ਹਾਂਜੀ, ਆਹ ਦੇਖੋ, ਆਪਾਂ ਹੁਣ ਆਪਾਂ Ghaggar ਦਰਿਆ ਦੇ ਉੱਤੇ ਆਏ ਹਾਂ, ਠੀਕ ਹੈ ਜੀ, ਕਿਉਂਕਿ ਉੱਥੋਂ ਵੀ ਤੁਹਾਨੂੰ ਬੰਨ ਦਿਖਾ ਕੇ ਲਿਆਏ, ਜਿਹੜਾ Punjab ਤੇ ਹਰਿਆਣੇ ਦਾ ਬੰਨ ਹੈ। Punjab ਵੱਲ ਜਿਹੜੇ ਮਾਨਸਾ ਜ਼ਿਲ੍ਹੇ ਦੇ ਵਿੱਚ ਪਾਣੀ ਜਾਂਦਾ ਉੱਥੋਂ ਨਾ ਉੱਥੋਂ ਰੁਕਦਾ। ਤੇ ਹੁਣ ਆਪਾਂ Ghaggar ਤੇ ਆਏ ਹਾਂ। ਦੇਖੋ ਤੁਸੀਂ, ਆਹ ਜਿਹੜੇ ਆ ਗੇਟ ਜੇ ਲੱਗੇ ਹੋਏ ਆ ਨਾ, ਤੇ ਜਦੋਂ ਪਾਣੀ ਆਇਆ ਸੀ ਨਾ ਤਾਂ ਉੱਪਰ ਦੀ ਹੋ ਗਿਆ ਸੀ। ਤੁਸੀਂ ਐਂ ਹਿਸਾਬ ਲਾ ਲਓ ਵੀ ਕਿੰਨੀ ਚੌੜੀ ਹੈ ਇਹ ਨਾਲੀ ਹੈ ਨਾ, ਤੇ ਇਦੋਂ ਉੱਪਰ ਦੀ ਹੋ ਗਿਆ ਸੀ ਪਾਣੀ ਸਾਰਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਹੁਣ ਵੀ ਪਾਣੀ ਦਾ ਕਿੰਨਾ ਉਹ ਹੈ, ਮਤਲਬ ਜਿੰਨਾ ਡਿੱਗਦਾ ਪਾਣੀ, ਕਿੰਨੀ ਸਪੀਡ ਹੈ, ਤੇ ਉਸ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ। ਇਹਦੇ ਸਾਰਾ ਪੁਲ ਪਲ ਦੇ ਉੱਪਰ ਦੀ ਹੋ ਗਿਆ ਸੀ। ਆ ਅੰਗਰੇਜ਼ਾਂ ਵੇਲੇ ਦੀ ਬਣਾਈ ਹੋਈ ਹੈ ਜਿਹੜੀ ਇਹ Ghaggar ਹੈ ਨਾ, ਉੱਪਰ ਦੀ ਨਹਿਰ ਲੰਘਦੀ ਹੈ, ਥੱਲੇ ਦੀ ਆ Ghaggar ਲੰਘਦੀ ਹੈ। ਦੇਖੋ, ਇਹ ਅੰਗਰੇਜ਼ਾਂ ਵੇਲੇ ਦੀ ਕਾਢ ਹੈ। ਆਪਣੇ ਹੁਣ ਹੁਣ ਵਾਲਿਆਂ ਦੇ, ਨਸ਼ਾ ਕਰਨ ਵਾਲਿਆਂ ਦਾ ਹੁਣ ਤਾਂ ਦਿਮਾਗ ਹੈ ਨਹੀਂਗੇ ਵੀ ਇੰਨਾ ਦਿਮਾਗ ਲਾ ਸਕਣਾ। ਤੁਸੀਂ ਦੇਖ ਲਓ ਯਾਰ ਹਨਾ, ਤੇ ਇੰਨਾ ਪਾਣੀ ਜਦੋਂ ਉਸ ਟਾਈਮ ਹਨਾ, ਪਿੰਡਾਂ ਦੇ ਪਿੰਡ ਜਦੋਂ ਡੋਬੇ ਸੀ, ਫਸਲਾਂ ਡੋਬੀਆਂ ਸੀ ਯਾਰ, ਬੜਾ ਮਾੜਾ ਕੰਮ ਹੋਇਆ ਸੀ ਉਦੋਂ। ਤੁਸੀਂ ਸਾਰੀਆਂ ਵੀਡੀਓ ਦੇਖੀ ਹੋਣੀਆਂ। ਅੱਜ ਅਸੀਂ ਕੁਦਰਤੀ ਇਧਰੋਂ ਲੰਘ ਰਹੇ ਸੀ, ਮੈਂ ਕਿਹਾ ਆਪਾਂ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ। ਪਹਿਲਾਂ ਤੁਸੀਂ ਹੁਣ ਦੇਖਿਆ ਵੀਡੀਓ ਦੇ ਵਿੱਚ ਅਸੀਂ ਉਹ ਬੰਨ ਦਿਖਾ ਕੇ ਆਏ ਸੀ ਜਿਹੜਾ ਟੁੱਟਿਆ ਸੀ ਮੇਨ, ਕਿਉਂਕਿ ਇੱਥੋਂ ਪਾਣੀ ਜਦੋਂ ਉਛਲ ਗਿਆ, ਸਾਰੇ ਆਹ ਸਾਰਾ ਕੁਝ ਰੋੜ ਕੇ ਲੈ ਗਿਆ ਸੀ ਉਸ ਟਾਈਮ ਤਾਂ। ਤੇ ਬਾਕੀ ਆ ਜਾਓ, ਆਪਾਂ ਥੱਲੇ ਹੋਰ ਦਿਖਾਉਂਦੇ ਆ। ਆ ਜਾਓ ਜੀ, ਨੀਚੇ ਦਿਖਾਉਂਦੇ ਆ ਤੁਹਾਨੂੰ। ਇੱਥੋਂ ਪੌੜੀਆਂ ਬਣੀਆਂ ਹੋਈਆਂ ਨੇ ਉਤਰਨ ਵਾਸਤੇ ਯਾਰ, ਸਹੀ ਨੇ, ਠੀਕ ਹੈ। ਤੇ ਦੇਖੋ ਯਾਰ ਹਨਾ, ਡਰ ਲੱਗਦਾ ਬਾਈ, ਡਰ ਇੱਥੇ। ਉਸ ਟਾਈਮ ਜਿਹੜੇ ਨੇ ਇੱਥੇ ਪਾਣੀ ਰੋਕਿਆ ਹੋਣਾ, ਜਿਹੜੇ ਉਰੇ ਨੇੜੇ ਨੇੜੇ ਪਿੰਡ ਸੀ, ਜਿਨ੍ਹਾਂ ਨੇ ਵਿਚਾਰਿਆਂ ਨੇ ਘਰ ਛੱਡੇ ਹੋਣੇ, ਕੀ ਬੀਤੀ ਹੋਣੀ ਉਹਨਾਂ ਤੇ ਹਨਾ ਉਸ ਟਾਈਮ, ਕਿਉਂਕਿ ਆਪਣਾ ਜਦੋਂ ਘਰ ਬਣਾਇਆ ਹੋਵੇ ਮਿਹਨਤ ਨਾਲ, ਛੱਡਣਾ ਬੜਾ ਔਖਾ ਲੱਗਦਾ। ਆਹ ਦੇਖ ਲਓ ਤੁਸੀਂ, ਲੈ ਪਾਣੀ ਦਾ ਦੇਖੋ ਵਹਾਅ, ਦੇਖੋ ਤੁਸੀਂ ਉਹ ਸਾਹਮਣੇ ਤੱਕ। ਉੱਪਰ ਦੀ ਨਹਿਰ ਹੈ ਤੇ ਥੱਲੇ ਦੀ Ghaggar ਦਾ ਪਾਣੀ ਜਾਂਦਾ, ਉੱਪਰ ਦੀ ਨਹਿਰ ਦਾ ਪਾਣੀ ਜਾਂਦਾ। ਯਾਰ ਇਹ ਵੀ ਇਹਨਾਂ ਸਿਸਟਮ ਕਿਵੇਂ ਬਣਾਇਆ ਹੋਇਆ ਹੈ। ਦਿਮਾਗ ਸੀ ਇਹ ਵੀ ਉਹਨਾਂ ਦਾ, ਅੰਗਰੇਜ਼ਾਂ ਦਾ ਯਾਰ। ਜੇ ਦਿਮਾਗ ਸੀ ਤਾਂ ਹੀ ਆਪਣੇ ਤੇ ਜੋ ਹੈ ਰਾਜ ਕਰ ਗਏ ਇੰਨਾ ਟਾਈਮ, ਨਹੀਂ ਤਾਂ ਆਪਾਂ ਕਿੱਥੇ ਕਰਨ ਦੇਣਾ ਸੀ ਹੁਣ ਹੁਣ ਠੀਕ ਆ। ਦੇਖੋ ਯਾਰ, ਬੜਾ ਮੈਂ ਕਹਿੰਦਾ ਖਤਰਨਾਕ ਹੈ ਕੰਮ। ਇੱਥੋਂ ਸਾਰਾ ਪਾਣੀ ਉਛਲਿਆ ਸੀ ਤੇ ਸਾਰੇ ਜਿਹੜੇ ਪਿੰਡ ਡੁਬੋਏ ਸੀ, ਬੀਰ ਵਾਲਾ ਹੋ ਗਿਆ, ਸਿਧਾਣੀ ਹੋ ਗਿਆ, ਇਧਰ ਚੱਕ ਅਲੀ ਸ਼ੇਰ ਹੋ ਗਏ, ਸਾਰੇ ਪਿੰਡ ਡੁਬੋਏ ਸੀ ਜਿਹੜੇ ਆ ਇਹਦੇ ਕਾਰਨ ਡੁੱਬੇ ਸੀ, ਠੀਕ ਹੈ, ਇਹ Ghaggar ਦੇ ਕਾਰਨ। ਦੇਖ ਲਓ ਤੁਸੀਂ ਹੁਣ, ਤੁਸੀਂ ਆਪ ਹਿਸਾਬ ਲਾ ਲਓ ਵੀ Ghaggar ਨਦੀ ਕਿੱਥੇ ਹੈ। ਇੱਥੋਂ ਬੀਰੇ ਵਾਲੇ ਦਾ ਫਾਸਲਾ ਘੱਟੋ ਘੱਟ, ਮੈਂ ਬਾਹਲਾ ਨਹੀਂ ਕਹਿੰਦਾ, ਵੀ ਵੀਹ ਕਿਲੋਮੀਟਰ ਦਾ ਹੋਣਾ ਨਾ ਜੀ, ਘੱਟੋ ਘੱਟ ਵੀਹ ਕਿਲੋਮੀਟਰ ਫਾਸਲਾ ਹੋਣਾ। ਦੇਖ ਲਓ ਵੀ ਇੱਥੋਂ ਪਾਣੀ ਗਿਆ ਸੀ ਵੀਹ ਕਿਲੋਮੀਟਰ ਤੇ, ਤੇ ਸਾਰੇ ਘਰ ਡੁੱਬੇ ਸੀ। ਇੰਨਾ ਪਾਣੀ ਆਇਆ ਸੀ ਉਸ ਟਾਈਮ ਦੋ ਹਜ਼ਾਰ ਤੇਈ ਦੇ ਵਿੱਚ। ਤੁਸੀਂ ਸਾਰੀਆਂ ਵੀਡੀਓ Viral ਹੁੰਦੀਆਂ ਦੇਖਿਆ। ਦੇਖ ਲਓ ਸਮਾਰ ਕੇ, ਆ ਲਓ, ਧਿਆਨ ਮਾਰ ਲਓ, ਲੈ ਕਿਵੇਂ ਪਾਣੀ ਇੱਥੋਂ ਦੇਖੋ ਕਿੰਨਾ ਉੱਚਾ ਹੈ, ਮਤਲਬ ਪੁਲ ਹਨਾ, ਸਾਰਾ ਪੁਲ ਪਲ ਚ ਸਭ ਉਛਲ ਗਿਆ ਸੀ ਇੱਥੋਂ, ਸਾਰਾ ਕੁਝ ਉੱਪਰ ਦੀ ਹੋ ਗਿਆ ਸੀ ਇਹਦੇ ਪਾਣੀ ਉਸ ਟਾਈਮ, ਇੰਨਾ ਪਾਣੀ ਆਇਆ ਸੀ। ਦੇਖ ਲਓ ਆਲੇ ਦੁਆਲੇ ਧਿਆਨ ਮਾਰ ਕੇ, ਇੰਨੀ ਚੌੜੀ ਨਦੀ ਦੇ ਵਿੱਚੋਂ ਪਾਣੀ ਉਛਲ ਕੇ ਉੱਪਰ ਨੂੰ ਚੱਲ ਗਿਆ ਸੀ ਨਾ। ਕਮਾਲ ਦੀ ਗੱਲ ਹੈ ਯਾਰ। ਓਕੇ, ਤਿੰਨ ਮਿੰਟ ਦੀ ਹੋ ਗਈ ਜੀ, ਤਿੰਨ ਮਿੰਟ ਦੀ ਹੋ ਗਈ ਵੀਡੀਓ ਬਸ।